ਜੀ ਗੱਲ ਕਰਾਂਗੇ ਅੱਜ ਦੀ ਸਰਕਾਰੀ ਭਰਤੀ। ਇਹ ਜਿਹੜੀ ਸਰਕਾਰੀ ਭਰਤੀ ਤੁਹਾਡੇ ਸਾਹਮਣੇ ਹੈਗੀ ਆ, ਇਹ ਪੀਅਨ ਤੇ ਪ੍ਰੋਸੈਸ ਸਰਵਰ ਦੀ ਪੋਸਟ ਹੈਗੀ ਆ ਵੀ। ਵੱਖ-ਵੱਖ ਪੋਸਟਾਂ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਵਿੱਚ ਜਿਹੜਾ ਇਹ ਫੋਰਥ ਕਲਾਸ ਦੇ ਵਿੱਚ ਆਪਾਂ ਕਹਿੰਦੇ ਆ ਗ੍ਰੇਡ ਦੇ ਵਿੱਚ ਪੋਸਟਾਂ ਹੁੰਦੀਆਂ ਪੀਅਨ ਦੀਆਂ। ਇਹ ਦੋ ਤਰ੍ਹਾਂ ਦੀਆਂ ਪੀਅਨ ਦੀਆਂ ਪੋਸਟਾਂ ਨੇ, ਉੱਪਰ ਚੌਵੀ ਪੋਸਟਾਂ ਅਲੱਗ ਹੈਗੀਆਂ ਪੀਅਨ ਦੀਆਂ ਤੇ ਪੱਚੀ ਪੋਸਟਾਂ ਅਲੱਗ ਹੈਗੀਆਂ। ਜਿਹੜੀਆਂ ਪੀਅਨ ਦੀਆਂ ਪੋਸਟਾਂ ਵੀ ਜੇ ਤੁਸੀਂ ਅੱਠਵੀਂ ਪਾਸ ਹੋ ਤਾਂ ਭਰ ਸਕਦੇ ਹੋ, ਅਠਾਰਾਂ ਹਜ਼ਾਰ ਪਰ ਮੰਥ ਤੁਹਾਨੂੰ ਤਨਖਾਹ ਮਿਲੂਗੀ, ਤੁਸੀਂ ਸਰਕਾਰੀ ਵੱਜੋਗੇ ਵੀ ਸਰਕਾਰੀ ਲੱਗੇ ਹੋਏ ਆ, ਠੀਕ ਹੈ, ਗੱਲ ਇਹ ਆ। ਤੇ ਇਹ ਪੋਸਟਾਂ ਤੁਸੀਂ ਦੇਖ ਸਕਦੇ ਹੋ, ਅੱਠਵੀਂ ਪਾਸ ਵਾਲੇ ਭਰ ਸਕਦੇ, ਪਰ ਅੱਠਵੀਂ ਪਾਸ ਦੇ ਵਿੱਚ ਤੁਹਾਡੀ ਪੰਜਾਬੀ ਦਾ ਸਬਜੈਕਟ ਪਾਸ ਹੋਣਾ। ਜੇ ਤੁਸੀਂ ਅੱਠਵੀਂ 'ਚ ਪੰਜਾਬੀ 'ਚ ਫੇਲ ਹੋ, ਬਾਕੀ ਸਬਜੈਕਟਾਂ 'ਚ ਪਾਸ ਹੋ, ਵੈਸੇ ਤੁਸੀਂ ਆਲ ਓਵਰ ਪਾਸ ਮੰਨੇ ਹੋ ਅੱਠਵੀਂ 'ਚ, ਪਰ ਪੰਜਾਬੀ 'ਚੋਂ ਫੇਲ ਹੋ ਫੇਰ ਨਹੀਂ ਭਰ ਸਕਦੇ, ਪਰ ਪੰਜਾਬੀ ਪਾਸ ਹੋਣੀ ਲਾਜ਼ਮੀ ਹੈਗੀ ਆ, ਠੀਕ ਹੈ। ਉਸ ਤੋਂ ਬਾਅਦ ਅਗਲੀ ਪੋਸਟ ਇਹ 'ਚ ਦਸਵੀਂ ਪਾਸ ਵਾਲਿਆਂ ਵਾਸਤੇ ਹੈ। ਇਹ ਪੋਸਟ ਹੈਗੀ ਹੈ ਵੀ ਪ੍ਰੋਸੈਸ ਸਰਵਰ ਦੀ ਪੋਸਟ ਹੈ, ਠੀਕ ਹੈ। ਇਹ ਵੀ ਅਠਾਰਾਂ ਹਜ਼ਾਰ ਇਹ 'ਚ ਤਨਖਾਹ ਮਿਲੂਗੀ, ਚ ਦਸਵੀਂ ਪਾਸ ਹੋਣੀ ਚਾਹੀਦੀ ਹੈ ਤੇ ਦਸਵੀਂ ਪਾਸ ਦੇ ਵਿੱਚ ਪੰਜਾਬੀ ਹੋਣੀ ਚਾਹੀਦੀ ਹੈ ਇਹਦੇ ਵਿੱਚ, ਠੀਕ ਹੈ। ਬਾਕੀ ਦੇ ਸਬਜੈਕਟ ਪਾਸ ਹੋਣਗੇ ਹੋਣਗੇ ਨਾ। ਕਈ ਵਾਰੀ ਦੇਖੋ ਪਹਿਲਾਂ ਕੀ ਹੁੰਦਾ ਸੀ ਨਾ, ਇੱਕ ਸਬਜੈਕਟ ਜੇ ਫੇਲ ਆ ਬੰਦਾ ਉਹ ਪਾਸ ਹੋ ਜਾਂਦਾ ਸੀ। ਇਹਦਾ ਮਤਲਬ ਪੰਜਾਬੀ ਚੋਂ ਨਹੀਂ ਫੇਲ ਹੋਣੇ ਚਾਹੀਦੇ, ਬਾਕੀ ਕਿਸੇ ਚੋਂ ਮਰਜ਼ੀ ਫੇਲ ਹੋ ਸਕੋ, ਠੀਕ ਹੈ, ਕੋਈ ਟੈਨਸ਼ਨ ਨਹੀਂ। ਅੱਗੇ ਵੀ ਇਹ ਪੋਸਟਾਂ ਦੀ ਜਿਹੜੀ ਏਜ ਲਿਖੀ ਵੀ ਅਠਾਰਾਂ ਤੋਂ ਸੈਂਤੀ ਸਾਲ ਹੈਗੀ ਹੈ, ਏਜ ਰਿਲੈਕਸੇਸ਼ਨ ਕੈਟਾਗਰੀ ਵਿੱਚ ਮਿਲ ਜੂਗਾ। ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਜਿਹੜੇ ਤੁਹਾਨੂੰ ਇਹ ਰਿਲੈਕਸੇਸ਼ਨ ਮਿਲਣੇ ਹੈਗੇ ਆ, ਠੀਕ ਹੈ। ਇਹਨਾਂ ਕੋਈ ਪੇਪਰ ਨਹੀਂ ਹੋਣਾ, ਸਿੱਧੀ ਇੰਟਰਵਿਊ ਹੋਣੀ ਆ ਵੀ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਇਨ ਇਨ ਫਿਊਚਰ ਪੰਜਾਬ ਦੀਆਂ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀ ਨੌਕਰੀਆਂ ਵਾਸਤੇ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੋ ਹਜ਼ਾਰ ਪੱਚੀ 'ਚ ਬਹੁਤ ਸਾਰੀ ਨੌਕਰੀਆਂ ਪੰਜਾਬ 'ਚ ਜਿਹੜੀਆਂ ਦੇਖਣ ਨੂੰ ਤੁਹਾਨੂੰ ਮਿਲ ਸਕਦੀਆਂ, ਤੁਹਾਨੂੰ ਇਨ ਫਿਊਚਰ ਜਿਹੜੀ ਇਨਫੋਰਮੇਸ਼ਨ ਮਿਲਦੀ ਰਹੂਗੀ। ਦੇਖੋ ਵੀ ਇਹ ਕੀ ਹੈਗਾ, ਸਮਝੋ, ਇੰਟਰਵਿਊ ਹੋਣੀ ਹੈ ਸਿੱਧੀ, ਕੋਈ ਪੇਪਰ ਨਹੀਂ, ਕੁਛ ਨਹੀਂ ਹੈਗਾ, ਬਸ ਤੁਸੀਂ ਫਾਰਮ ਭਰਨਾ, ਆਫਲਾਈਨ ਫਾਰਮ ਹੋਊਗਾ, ਜੇ ਤੁਸੀਂ ਡਾਕ ਰਾਹੀਂ ਭੇਜ ਦੋ। ਸਮਾਂ ਬਹੁਤ ਘੱਟ ਆ, ਗਿਆਰਾਂ ਤਰੀਕ ਹੀ ਆ ਬਸ, ਗਿਆਰਾਂ ਫਰਵਰੀ ਤੱਕ ਤੁਹਾਡੇ ਕੋਲ ਚਾਰ ਪੰਜ ਦਿਨ ਹੀ ਹੈਗੇ ਆ। ਜਾਂ ਤੁਸੀਂ ਉੱਥੇ ਅੰਮ੍ਰਿਤਸਰ ਜਿਹੜਾ ਸੈਸ਼ਨ ਕੋਰਟ 'ਚ ਜਾ ਕੇ ਵੀ ਤੁਸੀਂ ਫਾਰਮ ਭਰ ਸਕਦੇ ਹੋ, ਠੀਕ ਹੈ ਵੀ। ਤੇ ਜਿਹੜੀ ਪੀਅਨ ਦੀ ਇੰਟਰਵਿਊ ਆ, ਏ ਤੋਂ ਲੈ ਕੇ ਜੀ ਤੱਕ, ਐਚ ਤੋਂ ਲੈ ਕੇ ਐਮ ਤੱਕ, ਇਹ ਜਿਹੜੀਆਂ ਡੇਟਸ ਲਿਖੀਆਂ ਵੀ ਇਹ ਦਿਨ ਨੂੰ ਇੰਨੇ ਆ ਆਹ ਨਾਮ ਦਾ ਜਿਨ੍ਹਾਂ ਦਾ ਪਹਿਲਾ ਅੱਖਰ ਆ ਉਹਨਾਂ ਦੀ ਇੰਟਰਵਿਊ ਹੋਣੀ ਹੈ। ਅੱਗੇ ਜਿਹੜਾ ਪ੍ਰੋਸੈਸ ਸਰਵਰ ਹੈ ਉਹਨਾਂ ਦੀ ਵੀ ਸੇਮ ਡੇਟ ਸੇਮ ਰਹਿਣਗੀਆਂ, ਪਰ ਨਾਮ ਚੈੱਕ ਕਰ ਸਕਦੇ ਹੋ ਵੀ ਆਹ ਨੇਮ ਵਾਲੇ ਇਸ ਦਿਨ ਜਾਣਗੇ, ਇਸ ਨੇਮ ਵਾਲੇ ਇਸ ਦਿਨ ਜਾਣਗੇ, ਠੀਕ ਹੈ ਵੀ। ਤੇ ਇਹਨਾਂ ਪੋਸਟਾਂ ਨੂੰ ਭਰਨ ਵਾਸਤੇ ਆਹ ਪਰਫਾਰਮਾ ਵੀ ਨੀਚੇ ਗਿਆਰਾਂ ਤਰੀਕ ਲਾਸਟ ਆ, ਗਿਆਰਾਂ ਫਰਵਰੀ, ਬਹੁਤ ਘੱਟ ਦਿਨ ਹੈ। ਜੇ ਪੀਅਨ ਦੀ ਪੋਸਟ ਭਰਨੀ ਹੈ ਤਾਂ ਆਹ ਫਾਰਮਾ ਤੁਸੀਂ ਪਰਫਾਰਮਾ ਭਰ ਕੇ ਭੇਜ ਦੇਣਾ, ਠੀਕ ਹੈ। ਉਹ 'ਚ ਫੋਟੋ ਲੱਗਣੀ ਹੈ, ਸਾਰਾ ਕੁਝ ਲਿਖਿਆ ਹੋਇਆ ਇਹਨਾਂ ਨੇ, ਤੇ ਇਹ ਸਾਰਾ ਕੁਝ ਭਰ ਦੇਣਾ ਤੁਸੀਂ, ਠੀਕ ਹੈ। ਤੁਸੀਂ ਡਾਊਨਲੋਡ ਕਰ ਸਕਦੇ ਹੋ ਆਪਣੇ ਟੈਲੀਗ੍ਰਾਮ ਤੇ ਜਾਓ ਹੁਣੇ, ਟੈਲੀਗ੍ਰਾਮ ਦਾ ਚੈਨਲ ਦਾ ਜਿਹੜਾ ਲਿੰਕ ਵੀਡੀਓ ਦਾ ਡਿਸਕ੍ਰਿਪਸ਼ਨ ਦਿੱਤਾ ਹੋਇਆ, ਉੱਥੇ ਨਾਲ ਆਹ ਡਾਕੂਮੈਂਟ ਅਟੈਚ ਕਰਨੀ ਹੈ। ਇਹ ਡਾਕੂਮੈਂਟ ਅਟੈਚ ਕਰਕੇ ਤੁਸੀਂ ਪੋਸਟ ਰਾਹੀਂ ਭਰ ਸਕਦੇ ਹੋ ਜਾਂ ਖੁਦ ਜਾ ਕੇ ਉੱਥੇ ਫਾਰਮ ਆਪਣਾ ਦੇ ਸਕਦੇ ਹੋ। ਇਹ ਉਦੋਂ ਇਨ ਫਿਊਚਰ ਤੁਸੀਂ ਕੀ ਆਪਣਾ ਇੰਟਰਵਿਊ ਤੇ ਜਾਓਗੇ ਤਾਂ ਇੰਟਰਵਿਊ ਤੇ ਤੁਹਾਡੀ ਸਿਲੈਕਸ਼ਨ ਹੋ ਸਕਦੀ ਹੈ, ਠੀਕ ਹੈ। ਉਸ ਤੋਂ ਬਾਅਦ ਵੀ ਪ੍ਰੋਸੈਸ ਸਰਵਰ ਵਾਸਤੇ ਵੀ ਇਹ ਪਰਫਾਰਮਾ ਹੈਗਾ, ਬਿਲਕੁਲ ਪਰਫਾਰਮਾ ਸੇਮ ਹੀ ਆ, ਪਰ ਉੱਪਰ ਹੀ ਚੇਂਜ ਹੋ ਜਾਏਗਾ ਇਕੱਲਾ ਬਸ ਆਹ ਵੀ ਪਤਾ ਵੀ ਆਹ ਜਿਹਨੇ ਦਸਵੀਂ ਬੇਸ ਤੇ ਪੋਸਟ ਭਰਨੀ ਹੈ ਤਾਂ ਆਹ ਭਰੋ, ਤੇ ਜਿਹਨੇ ਵੀ ਅੱਠਵੀਂ ਬੇਸ ਤੇ ਪੋਸਟ ਭਰਨੀ ਹੈ ਪੀਅਨ ਦੀ ਆਹ ਫਾਰਮ ਭਰੋ, ਠੀਕ ਹੈ। ਬਸ ਇੰਨਾ ਕੀ ਫਰਕ ਆ, ਬਾਕੀ ਫਾਰਮ 'ਚ ਸਾਰਾ ਕੁਝ ਸੇਮ ਹੀ ਹੋਊਗਾ, ਜਿਹੜੇ ਪ੍ਰੂਫ ਲਾਉਣੀ ਉਹ ਵੀ ਸੇਮ ਹੋਊਗਾ, ਠੀਕ ਹੈ। ਇੱਥੇ ਤੁਹਾਡੇ ਸਿਗਨੇਚਰ ਹੋ ਜਾਣਗੇ। ਸੋ ਇਹ ਜਾਣਕਾਰੀ ਸੀ ਵੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ। ਪੰਜਾਬ 'ਚ ਦੋ ਹਜ਼ਾਰ ਪੱਚੀ ਦੇ ਵਿੱਚ ਆਉਣ ਵਾਲੀਆਂ ਨਵੀਆਂ ਭਰਤੀਆਂ ਵਾਸਤੇ ਪੰਜਾਬ ਪੁਲਿਸ ਦੀ ਦਸ ਹਜ਼ਾਰ ਭਰਤੀ ਆਉਣ ਵਾਲੀ ਹੈ, ਪਟਵਾਰੀ ਦੀ ਭਰਤੀ ਆਉਣ ਵਾਲੀ ਹੈ, ਟੀਚਿੰਗ ਜੌਬ ਆਉਣ ਵਾਲੀਆਂ, ਹਰ ਇੱਕ ਚੀਜ਼ ਵਾਸਤੇ ਅਪਡੇਟ ਰਹਿਣ ਵਾਸਤੇ, ਸਟੀਕ ਜਾਣਕਾਰੀ ਵਾਸਤੇ ਹੁਣੇ ਹੀ M S W study channel ਨੂੰ ਫੋਲੋ ਕਰ ਲਓ ਵੀ। ਧੰਨਵਾਦ, thank you, take care, bye bye, good night.